ਤੇ ਹੁਣ ਬੈਕ ਟੂ ਬੈਕ ਜਿੰਨਾ ਵੀ ਬੈਸਟ ਕਰ ਸਕਦੇ ਆ ਅਸੀਂ ਬੈਸਟ ਕਰੀ ਜਾਂਦੇ ਆ ਤੂੰ ਵਾਦਾ ਕਰ ਸੋਹਣਿਆ ਮੇਰਾ ਹੋ ਕੇ ਰਹਿਣ ਦਾ ਤੂੰ ਵਾਦਾ ਕਰ ਸੋਹਣਿਆ ਬੰਦਾ ਕਿ ਜਿੱਲੇ ਪਾ ਬੈੰਨੇ ਆ ਵਾਈਬ ਬਣਦੀ ਆ ਚੀਜ਼ ਫੇਰ ਹੀ ਬਣਦੀ ਆ ਆਦਰਵਾਇਜ਼ ਜੇ ਕੋਈ ਦੇ ਕੇ ਚਲ ਜAVE ਪਿੱਛੋਂ ਤਾਂ ਬੰਦਾ ਕੇਰ ਵੀ ਨਹੀਂ ਕਰਦਾ ਹਨ ਪਰ ਇਹਦੀ ਬਾਤ ਤੇ ਜਿਆਦਾ ਕੁਝ ਕਰਨ ਦੀ ਲੋੜ ਨਹੀਂ ਪਈ ਬਹੁਤ ਸੋਹਣਾ ਸਰੀਲਾ ਮੁੰਡਾ ਆਉਂਦਾ ਆ ਵਰਿੰਦਰ ਵਿੱਕੀ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਸਿੰਗਿੰਗ ਦੀ ਦੁਨੀਆ ਦੇ ਵਿੱਚ ਦੇਖਦੇ ਰਹੇ ਨੇ ਉਹਨਾਂ ਦਾ ਅੱਜ ਇੱਕ ਹੋਰ ਗੀਤ ਜਿਹੜਾ ਹੈ ਉਹ ਰਿਲੀਜ਼ ਹੋ ਗਿਆ ਹੈ ਗੀਤ ਦੇ ਬੋਲ ਨੇ ਜਾਨ ਜਾਨ ਇਸ ਗਾਣੇ ਦੇ ਬੋਲ ਕੀ ਨੇ ਇਸ ਗਾਣੇ ਦੇ ਵਿੱਚ ਹੋਰ ਕੀ ਕੀ ਮਿਹਨਤ ਉਹਨਾਂ ਨੂੰ ਕਰਨੀ ਪਈ ਹੈ ਵਰਿੰਦਰ ਵਿੱਕੀ ਸਟੂਡੀਓ ਦੇ ਵਿਸ਼ਣਾਲਾ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵਰਿੰਦਰ ਵਿੱਕੀ ਜੀ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ ਤੁਹਾਡਾ ਨਵਾਂ ਗਾਣਾ ਵੀ ਰਿਲੀਜ਼ ਹੋ ਗਿਆ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਚੈਨਲ ਪੰਜਾਬੀ ਦੇਖਦੇ ਸਾਰੇ ਸਰੋਤਿਆਂ ਮੇਰੇ ਵੱਲੋਂ ਜਨਕੀ ਵਰਿੰਦਰ ਵਿੱਕੀ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਥੈਂਕ ਯੂ ਸੋ ਅਛਾ ਕਿਦਾਂ ਦਾ ਲੱਗ ਰਿਹਾ ਹੈ ਮਤਲਬ ਯੂ نو ਪਹਿਲੇ ਦਿਨ ਜਦੋਂ ਗਾਣਾ ਰਿਲੀਜ਼ ਹੋਣਾ ਹੁੰਦਾ ਬੜੀ ਸਾਰੀ ਘਬਰਾਹਟ ਵੀ ਅੰਦਰ ਚੱਲਦੀ ਹੁੰਦੀ ਹੈ ਤੇ ਇਹ ਹੁੰਦਾ ਵੀ ਹਾਂ ਰਿਸਪੌਂਸ ਕਿਦਾਂ ਦਾ ਮਿਲੂਗਾ ਤੁਹਾਨੂੰ ਹੁਣ ਤੱਕ ਕੀ ਲੱਗਦਾ ਬਿਲਕੁਲ ਜੀ ਬਿਲਕੁਲ ਐਕਚੁਅਲੀ ਮੈਂ 2016 ਤੋਂ 15 ਚ ਪਹਿਲਾਂ ਇੱਕ ਗਾਣਾ ਰਿਲੀਜ਼ ਕੀਤਾ ਸੀ ਤੇ ਹੁਣ ਬੈਕ ਟੂ ਬੈਕ ਜਿੰਨਾ ਵੀ ਬੈਸਟ ਕਰ ਸਕਦੇ ਆ ਅਸੀਂ ਬੈਸਟ ਕਰੀ ਜਾਂਦੇ ਆ ਤੇ ਐਕਸਾਈਟਮੈਂਟ ਵੀ ਹੁੰਦੀ ਹੈ ਤੇ ਡਰ ਵੀ ਹੁੰਦਾ ਵੀ ਲੋਕਾਂ ਵੱਲੋਂ ਕੀ ਰਿਸਪੌਂਸ ਆ ਬਟ ਅਸੀਂ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਰਿਸਪੌਂਸ ਵਧੀਆ ਦਿੰਦੇ ਆ ਲੋਕ ਸਾਰੇ ਜਾਨੇ ਕੁਣ ਤੱਕ ਕੀ ਲੱਗ ਰਿਹਾ ਅੱਧਾ ਦਿਨ ਬੀਤ ਚੁੱਕਿਆ ਹੈ ਅੱਧੇ ਦਿਨ ਦੇ ਵਿੱਚ ਕਿੰਨੀਆਂ ਕੁ ਫੋਨ ਕਾਲਸ ਆ ਰਹੀਆਂ ਨੇ ਕਿੰਨੇ ਕੁ ਲੋਕ ਜਿਹੜੇ ਦੇਖ ਚੁੱਕੇ ਨੇ ਤੇ ਕੀ ਕਿਸ ਤਰ੍ਹਾਂ ਦੇ ਸਵਾਲ ਵੀ ਉਹ ਕਰ ਰਹੇ ਨੇ ਦੇਖੋ ਜਿੱਦਾਂ ਮੈਂ ਗੱਲ ਕਰਾਂ ਕੈਨੇਡਾ 'ਚ ਅਸੀਂ ਬੈਠੇ ਆ ਸਰੀ 'ਚ ਬੈਠੇ ਆ ਤੇ ਲੋਕ ਕੰਮਾਂ ਕਰਾਂ ਤੋਂ ਆ ਕੇ ਫੋਨ ਜਦੋਂ ਸ਼ਾਮ ਨੂੰ ਦੇਖਦੇ ਫਿਰ ਉਸ ਤੋਂ ਬਾਅਦ ਰਿਸਪੌਂਸ ਦਾ ਪਤਾ ਲੱਗਦਾ ਤੇ ਜਿਹੜੇ ਇੰਡੀਆ 'ਚ ਬੈਠੇ ਨੇ ਉਹਨਾਂ ਨੇ ਆਲਮੋਸਟ ਸਾਰਿਆਂ ਨੇ ਜਿੰਨਾ ਕਿ ਵੀ ਮੇਰਾ ਸਰਕਲ ਹੈਗਾ ਸਾਰਿਆਂ ਨੇ ਦੇਖ ਲਿਆ ਤੇ ਹੌਲੀ-ਹੌਲੀ ਸ਼ੇਅਰ ਕਰ ਰਹੇ ਨੇ ਤੇ ਬਹੁਤ ਸਪੋਰਟ ਕਰਦੇ ਨੇ ਥੈਂਕ ਯੂ ਸਾਰਿਆਂ ਦਾ ਬਹੁਤ ਸ अच्छा एक चीज होने करो भी जेड़ा जान जान है ना ये बोलता सानो पता भी थोड़ा गीत रिलीज होया हुन ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਉਹ ਗਾ ਕੇ ਸੁਣਾ ਦਿਓ ਤਾਂ ਕਿ ਸਾਰੇ ਜਿਨ੍ਹਾਂ ਨੇ ਵਿਜ਼ਿਟ ਕਰਨਾ YouTube ਤੇ ਜਾਂ ਕਿਸੇ ਵੀ ਸੋਰਸ ਥਰੂ ਉਹ ਲੱਭ ਸਕਣ ਬਿਲਕੁਲ ਜੀ ਬਿਲਕੁਲ ਬਾਕੀ ਤੁਸੀਂ YouTube ਤੇ ਸਰਚ ਕਰ ਸਕਦੇ ਹੋ ਜਾਨ ਜਾਨ ਬਾਈ ਵਿਰਿੰਦਰ ਵਿੱਕੀ ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਪਿਆਰ ਦਿੰਦੇ ਵੀ ਹੋ ਤੇ ਆਈ ਹੋਪ ਤੁਸੀਂ ਦਿੰਦੇ ਰਹੋਗੇ ਤੇ ਮੈਂ ਤੈਨੂੰ ਦੋ ਲੈਣਾ ਜਾਣ ਜਾਂਦੀਆਂ ਜਿਹੜੇ ਅੰਤਰਾ ਮੈਨੂੰ ਵਧੀਆ ਲੱਗਦਾ ਵੈਸੇ ਤਾਂ ਗਾਣਾ ਸਾਰੇ ਬਹੁਤ ਵਧੀਆ ਬਣਾਇਆ ਸੀ ਇਹ ਵੀਰੇ ਨੇ ਲਿਖਿਆ ਮਿਊਜ਼ਿਕ ਵੀ ਬਣਾਇਆ ਵੀਡੀਓ ਵੀ ਇਹਨਾਂ ਨੇ ਕੀਤੀ ਕਿੰਗ ਮੇਕਰ ਵੀ ਸਟੂਡੀਓ ਤੇ ਸੀ ਰਿਲੀਜ਼ ਕੀਤਾ ਤੇ ਉਹਦੀਆਂ ਦੋ ਲੈਣਾ ਸੁਣਾਉਣ ਲੱਗਾ ਕਿਉਂ ਜੱਟਾ ਤੈਨੂੰ ਹੈ ਨਹੀਂ ਜੱਟੀ ਦੀਆਂ ਫਿਕਰਾਂ ਸੇਲੀਆਂ ਵੀ ਕਰਦੀਆਂ ਰੋਜ਼ ਟਿਚਰਾ ਆਖਦੀਆਂ ਮੇਰੇ ਆਲਾ ਵੈਲੀ ਕੁੜੇ ਸਿਰੇ ਦਾ ਆਏ ਦਿਨ ਪੰਗਾ ਕੋਈ ਪਾਈ ਫਿਰਦਾ ਜੱਟ ਜੀ ਨੂੰ ਜਾਣ ਜਾਣ ਕਹਿੰਦਾ ਸੀ ਹੁਣ ਜਾਣ ਨੂੰ ਸਿਆਪਾਉ ਦੀ ਪਾਈ ਫਿਰਦਾ ਇਜ਼ਹਾਰ ਨਾ ਕਰੇ ਨਾ ਹੀ ਕਰੇ ਕਹਿਰ ਤੂੰ ਕਮਲੀ ਨੂੰ ਲਾਰਿਆਂ ਚਲਾਈ ਫਿਰਦਾ ਓਕੇ ਗੀਤ ਦੇ ਬੋਲਤਾ ਹੈ ਕਿ ਬਹੁਤ ਸੋਹਣੇ ਇਹ ਦੱਸੋ ਵੀ ਕਿੰਨਿਆਂ ਦੀ ਜਾਨ ਨੂੰ ਤੁਸੀਂ ਹੁਣ ਵਕਤ ਪਾਇਆ ਇਹ ਤਾਂ ਜੀ ਹਲੇ ਰਿਸਪੌਂਸ ਹੀ ਦਸੂਗਾਲੇ ਅੱਜ ਐਮਐਲ ਦਾ 2-3 ਘੰਟੇ ਪਹਿਲਾਂ ਹੀ ਰਿਲੀਜ਼ ਹੋਇਆ ਬਹੁਤ ਸਾਰਾ ਪਿਆਰ ਹਲੇ ਰੀਲਾਂ ਤੇ ਵੀ ਚੱਲ ਰਿਹਾ ਹੈ ਰੀਲਾਂ ਤੇ ਮੈਂ ਪਹਿਲੀ ਰੀਲ ਰਿਲੀਜ਼ ਹੋਣ ਤੋਂ ਪਹਿਲਾਂ ਹੀ ਇੱਕ ਅਪਡੇਟ ਕੀਤੀ ਸੀ ਤੇ ਉੱਥੇ ਵੀ ਕਮੈਂਟ ਮਤਲਬ ਵਧੀਆ ਪੋਜ਼ਿਟਿਵ ਆਏ ਆ ਕਿਉਂਕਿ ਜਦੋਂ ਪ੍ਰੋਜੈਕਟ ਅਸੀਂ ਰੈਡੀ ਕਰਦੇ ਹਾਂ ਆਡੀਓ ਰੈਡੀ ਕਰਦੇ ਹਾਂ ਪਰ ਰਿਲੀਜ਼ ਤੋਂ ਬਾਅਦ ਹੀ ਪਤਾ ਲੱਗਦਾ ਪ੍ਰੋਜੈਕਟ ਦਾ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਇਦਾਂ ਹੀ ਪਿਆਰ ਕਰਿਓ ਥੈਂਕ ਯੂ ਜੀ ओके ਨਵ ਜਾਨ ਨੂੰ ਜਿਹੜਾ ਇਹਨਾਂ ਨੇ ਸਿਆਪਾ ਪਾਇਆ ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਹੈ ਤੇ ਤੁਸੀਂ ਥੋੜਾ ਆਪਣੇ ਬਾਰੇ ਵੀ ਦੱਸੋ ਵੀ ਇਸ ਗੀਤ ਦੇ ਨਾਲ ਤੁਸੀਂ ਕਿਵੇਂ ਜਿਹੜੇ ਤੁਹਾਡੇ ਸਟੂਡੀਓ ਦੇ ਵਿੱਚ ਇਹ ਜਿਹੜਾ ਗੀਤ ਆ ਇਹ ਸਾਰਾ ਸ਼ੂਟ ਹੋਇਆ ਹਾਂਜੀ ਬੇਸਿਕਲੀ ਤਾਂ ਬਰਿੰਦਰ ਮੇਰਾ ਫਰੈਂਡ ਫਰੈਂਡ ਕਿਹਾ ਦਾ ਭਰਾ ਵਾਂਗੂਂਗੇ ਅਸੀਂ ਇਕੱਠੇ ਹੀ ਰਹਨੇ ਆ ਇੱਕੋ ਜਗ੍ਹਾ ਤੇ ਰਹਨੇ ਆ ਸੋ ਆਪਣਾ ਘਰ ਦੇ ਵਿੱਚ ਸਟੂਡੀਓ ਲੱਗਿਆ ਹੋਇਆ ਹੈ ਕਿੰਗ ਮੇਕਰ ਸਟੂਡੀਓ ਦੇ ਨਾਮ ਤੇ ਸਰੀ ਦੇ ਵਿੱਚ ਹੈ ਆਪਣਾ ਸੋ ਆਪਣਾ ਆਡੀਓ ਦਾ ਵੀਡੀਓ ਦਾ ਰੀਲੀਜ਼ਿੰਗ ਦਾ ਸਾਰਾ ਹੀ ਆਪਾਂ ਪੈਕੇਜ ਹੀ ਰੱਖਿਆ ਹੋਇਆ ਹੈ ਆਪਣਾ ਕਿ ਅਸੀਂ ਟੀਮ ਵਰਕ ਦੇ ਸਹ੍ਰੂ ਹੀ ਸਾਰਾ ਚੱਲਦੀ ਆ ਸੋ ਵਿ ਸੋ ਉਹੀ ਹੁੰਦਾ ਕਿ ਜਿੱਲੇ ਆਪਾਂ ਬੈਨ ਨੇ ਆ ਵਾਈਬ ਬਣਦੀ ਆ ਚੀਜ਼ ਫੇਰ ਹੀ ਬਣਦੀ ਆ ਆਦਰਵਾਇਜ਼ ਜੇ ਕੋਈ ਦੇ ਕੇ ਚਲ ਜਵੇ ਪਿੱਛੋਂ ਤਾਂ ਬੰਦਾ ਕੇਅਰ ਵੀ ਨਹੀਂ ਕਰਦਾ ਹਨ ਸੋ ਅਸੀਂ ਬੈਠੇ ਗਾਣੇ ਦੀ ਵਾਈਬ ਵਧੀਆ ਬਣੀ ਅਸੀਂ ਲਾਈਕ ਵਿਦਨ ਮੰਡੇ ਅਸੀਂ ਰੈਡੀ ਕਰ ਲਿਆ ਸਾਰਾ ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਉਹਨੂੰ ਕੰਪਲੀਟ ਕਰਕੇ ਉਹਦੀ ਵੀਡੀਓ ਸਰ ਉਹ ਅਸੀਂ ਆਪ ਹੀ ਸਾਰਾ ਪਲਾਨ ਕੀਤਾ ਸੋ ਹੁਣ ਸਾਡੇ ਚੈਨਲ ਤੋਂ ਇਹ ਰਿਲੀਜ਼ ਹੋਇਆ ਹੈ ਕਿੰਗ ਮੇਕਰ ਸਟੂਡੀਓ ਦੇ ਤੋ ਤੋਂ ਵਧੀਆ ਰਿਸਪੌਂਸ ਆ ਰਿਹਾ ਹੈ ਸੋ ਅੱਗੇ ਵੀ ਬਹੁਤ ਸਾਰੇ ਗਾਣੇ ਜਿਹੜੇ ਵਿੱਕੀ ਦੇ ਬਣੇ ਪਏ ਆ ਉਹ 1 ਬਾਈ 1 ਆਪਾਂ ਸੇਮ ਛੱਡਾਂਗੇ ਹਾਂਜੀ ਤੇ ਇਹਦੇ ਵਿੱਚ ਮਨ ਲੋ ਹਰ ਇੱਕ ਤਰ੍ਹਾਂ ਦਾ ਫਲੇਵਰ ਦਾ ਗਾਣਾ ਬੀਟ ਆ ਡੂ ਇਟਾ ਤੇ ਫਿਰ ਅਸੀਂ ਜਿੱਦਾਂ ਜਿੱਦਾਂ ਮਨ ਲੋ ਟਾਈਮ ਟੂ ਟਾਈਮ ਅਸੀਂ ਬੈਕ ਟੂ ਬੈਕ ਟਰਾਈ ਕਰ ਰਹੇ ਹਾਂ ਵੀ ਬੈਕ ਟੂ ਬੈਕ ਕਰੀਏ ਜੀ ਜੀ ਤੇ ਤੁਹਾਨੂੰ ਪਤਾ ਹੀ ਸੀਗਾ ਵੀ ਇਹਨਾਂ ਨੇ ਜਾਣ ਨੂੰ ਸਿਆਪਾ ਤਾਂ ਹੁਣ ਪਾਉਣਾ ਹੀ ਹੈ ਤੇ ਉਹਦੇ ਮੂਰੇ ਚੈਲੰਜ ਵੀ ਕਾਫੀ ਸੀਗੇ ਹਨਾ ਸ਼ੂਟ ਕਰਨਾ ਬਹੁਤ ਸਾਰੇ ਚੈਲੰਜ ਹੁੰਦੇ ਔਰ ਸਪੈਸ਼ਲੀ ਇਸ ਮਾਰਕੀਟ ਦੇ ਵਿੱਚ ਤਾਂ ਹੁਣ ਕੰਪੀਟੀਸ਼ਨ ਵੀ ਬਹੁਤ ਹੈ ਤੇ ਮੈਂ ਤੁਹਾਡੇ ਤੋਂ ਪਹਿਲਾਂ ਇਹ ਜਾਨਣਾ ਚਾਹਾਂਗਾ ਕਿ ਚੁਣੌਤੀਆਂ ਕਿਹੜੀਆਂ-ਕਿਹੜੀਆਂ ਸੀ ਤੁਹਾਡੇ ਮਨ ਸਾਡੇ ਮੁਰੇ ਨਹੀਂ ਵੈਸੇ ਇੰਨਾ ਤਾਂ ਕੋਈ ਖਾਸ ਨਹੀਂ ਹੈ ਇਹ ਮੁੰਡਾ ਗਾਉਂਦਾ ਹੀ ਬਹੁਤ ਸੋਹਣਾ ਹੈ ਸਾਰੇ ਸਰੀ ਨੂੰ ਪਤਾ ਹੈ ਬੇਸਿਕਲੀ ਤਾਂ ਵੀ ਮੁੰਡਾ ਬਹੁਤ ਸੋਹਣਾ ਗਾਉਂਦਾ ਐ ਇਦਾਂ ਹੁੰਦਾ ਕਿ ਜੇ ਦੀ ਆਵਾਜ਼ ਥੋੜੀ ਉੱਪਰ ਥੱਲੇ ਹੋਵੇ ਬੰਦਾ ਉਹਨੂੰ ਤਾਂ ਕਹਿੰਦਾ ਕਿ ਯਾਰ ਇੱਥੇ ਕਿੱਦਾਂ ਵਰਕ ਹੋਊਗਾ ਕਹਿੰਦਾ ਪਰ ਇਹਦੀ ਬਾਤ ਤੇ ਜਿਆਦਾ ਕੁਝ ਕਰਨ ਦੀ ਲੋੜ ਨਹੀਂ ਬਈ ਬਹੁਤ ਸੋਹਣਾ ਸੁਰੀਲਾ ਮੁੰਡਾ ਗਾਉਂਦਾ ਆ ਸੋ ਮਹਿਫਲਾਂ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਜਾਂ ਆਪਣੇ ਵਿਆਹ ਸ਼ਾਦੀਆਂ ਬਰਥਡੇ ਦੇ ਵਿੱਚ ਕਾਫੀ ਪ੍ਰੋਬਲਮ ਹੁੰਦੇ ਹੁੰਦੇ ਇਹਨਾਂ ਦੇ ਪ੍ਰੋਗਰਾਮ ਸੋ ਇੰਨਾ ਜਿਆਦਾ ਕੋਈ ਟਫ ਨਹੀਂ ਸੀਗਾ ਸੋ ਬੇਸਿਕਲੀ ਉਹੀ ਆ ਕਿ ਇਹਨਾਂ ਦੀ ਵੋਕ ਵੋਕਲ ਡੰਮੀ ਕੀਤੀ ਸੀਗੀ ਨਾ ਤੇ ਅਸੀਂ ਅੱਧਾ ਘੰਟਾ ਵੈਸੀ ਵਾਈਬ ਜੀ ਸਾਨੂੰ ਚੰਗੀ ਲੱਗੀ ਇਹ ਕਹਿੰਦਾ ਰਵੀ ਮਨ ਲਓ ਮਿਊਜ਼ਿਕ ਰੈਡੀ ਕਰਦੇ ਆ ਪਰ ਅਸੀਂ ਘੰਟਾ ਕਿ ਗੈਪ ਪਾ ਕੇ ਉਸ ਤੋਂ ਬਾਅਦ ਘੰਟੇ ਦੋ ਥੋੜਾ ਰੈਡੀ ਕੀਤਾ ਫਿਰ ਉਹ ਗਰਾਫ ਜਾਂ ਬਣ ਗਿਆ ਫਿਰ ਅਸੀਂ ਸੋਚ ਲਾ ਵੀ ਨਹੀਂ ਗਾਣਾ ਕਰਾਂਗੇ ਜਲਦੀ ਕਰਾਂਗੇ ਤੇ ਮੈਨੂੰ ਲੱਗਦਾ ਇਹ 10 15 ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਸੈਟਅਪ ਸਾਰਾ ਕਰ ਲਿਆ ਜੀ ਐਲਬਮ ਹੋਰ ਤੁਹਾਡੇ ਬਹੁਤ ਸਾਰੇ ਗੀਤ ਆਏ ਪੁਰਾਣੇ ਗੀਤਾਂ ਦੇ ਵਿੱਚ ਤੁਹਾਡਾ ਸਭ ਤੋਂ ਫੇਵਰੇਟ ਜਿਹੜਾ ਗੀਤ ਹੈ ਜਿਹੜਾ ਚੱਲਿਆ ਵੀ ਬਹੁਤ ਹੈ ਉਹ ਵੀ ਥੋੜਾ ਜਿਹਾ ਸੁਣਾ ਦਿਓ ਮੇਰੇ ਗਾਣੇ ਜੇ ਦੇਖੋ ਕ ਮਾਵਾ ਨੂੰ ਪੁੱਤ ਸਾਰੇ ਪਿਆਰੇ ਹੁੰਦੇ ਆ ਤੇ ਮੇਰੇ ਜਿਹੜੇ ਪ੍ਰੋਜੈਕਟ ਆ ਮੈਨੂੰ ਸਾਰੇ ਵਧੀਆ ਲੱਗਦੇ ਆ ਪਰ ਉਹਨਾਂ ਚੋਂ ਕੁਛਕ ਗਾਣੇ ਹੁੰਦੇ ਜਿਹੜੇ ਬਹੁਤ ਦਿਲ ਦੇ ਕਰੀਬ ਹੁੰਦੇ ਜਿਵੇਂ ਮੇਰਾ ਪਹਿਲਾ ਗਾਣਾ ਆ ਸੀਗਾ ਵਾਦਾ ਕਰ ਸੋਹਣਾ ਵਾਈਟਹਲ ਤੋਂ ਆਇਆ ਸੀਗਾ ਜਸ ਰੈਕਟ ਤੋਂ ਆਇਆ ਸੀਗਾ ਫਿਰ ਹੁਣ ਪਿੱਛੇ ਦੇ ਹੰਬਲ ਤੋਂ ਵੀ ਆਇਆ ਸੀ ਸਰਾਫਾ ਬਾਜ਼ਾਰ ਵਿੱਚ ਤੇ ਮੈਂ ਤੁਹਾਨੂੰ ਦੋ ਲੈਣਾ ਉਹਦੀਆਂ ਵੀ ਸੁਣਾ ਦਨ ਜਾਨ ਤੋਂ ਪਿਆਰਿਆ ਤੇਰੇ ਚ ਮੇਰੀ ਜਾਨੇ ਰੱਬ ਨਾਲੋਂ ਵੱਧ ਮੈਨੂੰ ਤੇਰੇ ਉੱਤੇ ਏਮਾਨੇ ਤੂੰ ਓ ਜਿੰਦ ਦੀ ਵਜਾਏ ਸਾਡੀ ਤੇਰੇ ਚ ਰਜ਼ਾਏ ਬਲ ਦੇ ਦੇ ਇੱਕ ਚਾਨ ਦਾ ਤੂੰ ਵਾਦਾ ਕਰ ਸੋਣਿਆ ਮੇਰਾ ਹੋ ਕੇ ਰਹਿਣ ਦਾ ਤੂੰ ਵਾਦਾ ਕਰ ਸੋਹਣਿਆ ਮੇਰਾ ਹੋ ਕੇ ਰਣਦਾ ਬਹੁਤ ਹੀ ਸੋਹਣਾ ਗੀਤ ਹੈ ਵੈਸੇ ਵੀ YouTube ਤੇ ਅਸੀਂ ਸਾਰਿਆਂ ਨੇ ਬਹੁਤ ਇਹ ਗੀਤ ਸੁਣਿਆ ਹੈ ਅੱਛਾ ਬਰਿੰਦਰ ਵਿੱਕੀ ਜੀ ਹੁਣ ਅੱਜ ਵਾਲਾ ਜਿਹੜਾ ਗੀਤ ਤੁਹਾਡਾ ਨਵਾਂ ਰਿਲੀਜ਼ ਹੋ ਰਿਹਾ ਹੈ ਤੇ ਸਾਰੇ ਜਿਹੜੇ ਦਰਸ਼ਕ ਨੇ ਉਹ ਜਿਹੜੇ ਸੁਣ ਰਹੇ ਨੇ ਉਹ ਹੁਣ ਤੁਹਾਨੂੰ ਵਿਜ਼ਿਟ ਕਿੱਥੇ-ਕਿੱਥੇ ਕਰ ਸਕਦੇ ਨੇ ਤੇ ਇਹ ਵੀ ਦੱਸੋ ਵੀ ਤੁਹਾਨੂੰ ਅਗਲੇ ਜਿਹੜੀਆਂ ਨਵੀਆਂ ਐਲਬਮਸ ਉਹਨਾਂ ਦੇ ਵਿੱਚ ਕੀ ਲਿਆ ਹੈ ਹਾਂਜੀ ਹਾਂਜੀ ਤੁਸੀਂ YouTube ਤੇ ਵੀ ਸਰਚ ਕਰਦੇ ਆਂ ਅਦਰ ਸਾਈਟਾਂ ਤੇ ਵੀ ਸਰਚ ਕਰ ਸਕਦੇ ਹੋ ਵਿਰਿੰਦਰ ਵਿੱਕੀ ਨਾਮ ਤੋਂ ਸਾਰੇ ਗਾਣੇ ਆਪਣੇ ਮਤਲਬ ਆ ਅਪਡੇਟ ਹੋਏ ਹੋਏ ਨੇ ਤੇ ਬਾਕੀ ਤੁਸੀਂ ਰੀਲਸ ਤੇ ਜਾ ਕੇ ਜਰੂਰ ਰੀਲਸ ਵੀ ਅਪਡੇਟ ਕਰੋ ਉਹ ਵਰਿੰਦਰ ਵਿਕੇ ਅਫੀਸ਼ੀਅਲ ਮੇਰਾ ਇੰਸਟਾਗ੍ਰam ਦਾ ਪੇਜ ਆ ਤੇ ਰੀਲ ਅਪਗ੍ਰੇਡ ਅਪਡੇਟ ਕਰੋ ਤੇ ਮੈਂ ਕਲੈਬ ਕਰੂੰਗਾ ਤੁਹਾਡੇ ਨਾਲ ਤੇ ਇਹੀ سپورਟ ਹੁੰਦੀ ਆ ਤੇ ਕਮੈਂਟ ਕਰਕੇ ਜਰੂਰ ਦੱਸੋ ਕਿਦਾਂ ਲੱਗਿਆ ਕੰਨ ਮੈਸੇਜ ਇਹ ਕੁਝ ਨਹੀਂ ਵਾ ਵਧੀਆ ਵਧੀਆ ਗਾਣੇ ਗਾਓ ਵਧੀਆ ਵਧੀਆ ਬਣਾਓ ਤੇ ਸਾਡੇ ਨਾਲ ਜੁੜੇ ਰਹੋ ਤੇ ਅਸੀਂ ਅਸੀਂ ਜਿੰਨੇ ਵੀ ਮੰਡੇ ਨਵੇਂ ਹੈਗੇ ਐ ਤੇ ਬੇਸਿਕਲੀ ਜਿਹੜੇ ਸਾਡੇ ক্লোਜ਼ ਸਰੀ ਦੇ ਵਿੱਚ ਹੈਗੇ ਆਪਾਂ ਸਾਰਿਆਂ ਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਸਪੋਰਟ ਕਰਦੇ ਆ ਕੋਈ ਪੈਸੇ ਤੇਲੇ ਦਾ ਵੀ ਇਦਾਂ ਨਹੀਂ ਹੈਗਾ ਵੀ ਕਈ ਹੁੰਦੇ ਵਿਚਾਰੇ ਵੀ ਸਾਡੇ ਕੋਲ ਇਹਨੇ ਪੈਸੇ ਨਹੀਂ ਹੈਗੇ ਅਸੀਂ ਗਾਣਾ ਨਹੀਂ ਕਰ ਸਕਦੇ ਆ ਕਿੱਦਾਂ ਵੀ ਆਪਾਂ ਫੁਲੀ ਸਪੋਰਟ ਕਰਦੇ ਆ ਸਾਡੇ ਚੈਨਲ ਨਾਲ ਜੁੜੋ ਤੁਸੀਂ ਕਿੰਗ ਮੇਕਰ ਸਟੂਡੀਓ ਦੇ ਨਾਲ ਬਾਕੀ ਵੀਰਿੰਦਰ ਨੇ ਦੱਸਿਆ ਕਿ ਉਹਨਾਂ ਦੀ ਆਪਣੇ ਇੰਸਟਾਗ੍ਰam ਲਿੰਕ ਜੋ ਵੀ ਹੈਗਾ ਨਾ ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਆ ਸੋ ਜੇ ਤੁਸੀਂ ਮੇਰੀ ਇੰਸ ਤੇ ਤੁਸੀਂ ਸਾਡੇ ਨਾਲ ਜੁੜੋ ਆਪਾਂ ਵਧੀਆ ਤਰੀਕੇ ਨਾਲ ਵਧੀਆ ਗਾਇਕੀ ਨੂੰ ਅੱਗੇ ਜਿਹੜਾ ਆਪਾਂ ਲੈ ਕੇ ਆਵਾਂਗੇ ਸਾਰੇ ਜਾਣੇ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਜੀ ਬਹੁਤ ਵਧੀਆ ਲੱਗਿਆ ਜੀ ਥੈਂਕ ਯੂ ਸੋ ਹੁਣ ਗਾਣੇ ਦੀ ਗੱਲ ਹੋ ਗਈ ਹੈ ਜਾਨ ਜਾਨ ਤੇ ਤੁਸੀਂ ਸਾਰੇ ਹੁਣ ਜੋ ਵੀ ਕੰਮ ਕਰ ਰਹੇ ਹੋ ਉਹ ਛੱਡ ਕੇ ਥੋੜੀ ਦੇਰ ਲਈ YouTube ਤੇ ਜਾਓ ਜਿਹੜੇ ਜਿਹੜੇ ਪਲੇਟਫਾਰਮ ਇਹਨਾਂ ਨੇ ਦੱਸਿਆ ਉੱਥੇ ਜਾ ਕੇ ਇਹਨਾਂ ਦਾ ਜਿਹੜਾ ਨਵਾਂ ਗੀਤ ਹੈ ਜਾਨ ਜਾਨ ਉਹਨੂੰ ਸੁਣੋ ਤੇ ਫਿਰ ਉਸ ਤੋਂ ਬਾਅਦ ਆਪਣੇ ਰਿਵਿਊ ਓਨੈਸਟੀ ਨਾਲ ਇਹਨਾਂ ਨੂੰ ਜ਼ਰੂਰ ਦਿਓ ਹਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ ਸਰੀ ਸਟੋਰੀਓ ਅਗੇ ਦੇਖਦੇ ਆ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਗਾ ਦੀ ਇਹ ਖਾਸ ਸਭ ਜੇ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ